ਪੰਜਾਬ ਆ ਜਿਹੜਾ ਹਰੇਕ ਨਾਲ ਜਾ ਕੇ ਖੜਦਾ ਗਾ, ਕਿਤੇ ਵੀ ਕੋਈ ਵੀ ਭੀੜ ਪੈਂਦੀ ਹੈਗੀ ਤਾਂ ਪੰਜਾਬ ਖੜਦਾ, ਲੇਕਿਨ ਜਦੋਂ ਪੰਜਾਬ 'ਤੇ ਭੀੜ ਪੈਂਦੀ ਹੈਗੀ ਕੋਈ ਵੀ ਨਹੀਂ ਖੜਦਾ ਯਾਰ। ਦੋਸਤੋ, ਵੇਖੋ ਮੌਜੂਦਾ ਮੌਸਮ ਦੇ ਹਾਲਾਤ ਬਈ ਧੂਰੀ ਦੇ ਹਨਾ। ਅੱਜ ਬਈ ਸਵੇਰ ਦਾ ਮੀਂਹ ਲੱਗ ਰਿਹਾ ਪੈਣ ਤੇ ਹੁਣ ਵੀ ਲਗਾਤਾਰ ਦੋ ਢਾਈ ਘੰਟੇ ਫੁੱਲ ਮੀਂਹ ਪੈ ਕੇ ਗਿਆ ਬਈ ਹਨਾ, ਤੇ ਹੁਣ ਵੀ ਰੱਬ ਪੂਰਾ ਘੁਲਿਆ ਖੜਿਆ ਹੈਗਾ। ਬਸ ਲੱਗਦਾ ਵੀ ਅੱਜ ਫੇਰ ਰਾਤ ਨੂੰ ਫੁੱਲ ਮੀਂਹ ਪਊਗਾ ਨਾ। ਬੁਰਾ ਹਾਲ ਆ ਬਈ ਮੀਂਹ ਦਾ, ਦੇਖ ਸਕਦੇ ਹੋ ਨਾ, ਲਗਭਗ ਹਜ਼ਾਰਾਂ ਪਿੰਡ ਬਈ ਡੁੱਬ ਚੁੱਕੇ ਨੇ। ਆਪਾਂ ਇਹਨੂੰ ਸਰਕਾਰ ਦੀ ਕਰੋਪੀ ਕਹੀਏ ਜਾਂ ਫਿਰ ਬਈ ਮੌਸਮ ਦੀ ਕਰੋਪੀ ਹੈ ਨਾ, ਸਮਝ ਤੋਂ ਬਾਹਰ ਦੀ ਗੱਲ ਹੋਈ ਪਈ ਹੈਗੀ। ਬਸ ਹੁਣ ਇੱਕ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਰੱਬਾ ਤੂੰ ਹੀ ਬਚਾ ਸਕਦਾ ਹੁਣ ਤਾਂ ਮੀਂਹ ਤੋਂ, ਪਾਣੀ ਤੋਂ ਨਾ, ਕਿਉਂਕਿ ਬਈ ਬਹੁਤ ਪਿੰਡ ਡੁੱਬ ਗਏ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੰਡ ਡੁੱਬੇ ਨੇ। ਬਹੁਤ ਟਾਈਮ ਬਾਅਦ ਜਿਹੜਾ ਇਹ ਹੜ੍ਹ ਆਏ ਨੇ ਹੈ ਨਾ। ਵੈਸੇ ਹੜ੍ਹ ਤਾਂ ਚਲੋ ਆਏ ਸਾਲ ਹੀ ਆਉਂਦੇ ਨੇ, ਪਰ ਜੋ ਇਸ ਵਾਰ ਹੀ ਹੋਇਆ ਉਹ ਕਦੇ ਵੀ ਨਹੀਂ ਹੋਇਆ ਯਾਰ ਨਾ। ਐਡੀ ਵੱਡੀ ਆਫਤ ਪੰਜਾਬ ਦੇ ਉੱਪਰ ਆਈ ਹੈਗੀ, ਹੁਣ ਤਾਂ ਸਿਰਫ ਰੱਬ ਹੀ ਬਚਾ ਸਕਦਾ ਗਾ ਇਸ ਆਫਤ ਤੋਂ। ਡੁੱਬੇ ਪਏ ਨੇ ਪਿੰਡ ਬਈ, ਲੋਕ ਮਰ ਰਹੇ ਨੇ, ਜਾਨਵਰ ਮਰ ਰਹੇ ਨੇ, ਬੱਚਿਆਂ ਦਾ ਬੁਰਾ ਹਾਲ ਹੈਗਾ, ਕਿਉਂਕਿ ਬਈ ਨਾ ਚਾਰੇ ਪਾਸੇ ਪਾਣੀ ਪਾਣੀ ਹੋਵੇ ਤੇ ਛੱਤ ਦੇ ਉੱਤੇ ਰਾਤ ਕੱਟਣੀ ਬਹੁਤ ਔਖੀ ਹੁੰਦੀ ਹੈਗੀ। ਜਾਣਦੇ ਆਂਗੇ ਵੀ ਆਪਣੇ ਪਾ ਚਾਰੇ ਪਾਸੇ ਪਾਣੀ ਹੋਵੇ, ਖਾਣ ਪੀਣ ਨੂੰ ਕੁਛ ਹੋਵੇ ਨਾ, ਠੀਕ ਹੈ ਜੀ, ਤੇ ਜਿਉਣ ਦਾ ਸਹਾਰਾ ਵੀ ਕੋਈ ਨਾ ਹੋਵੇ ਬਈ ਬਹੁਤ ਔਖਾ ਹੁੰਦਾ ਹਨਾ। ਤੇ ਤੁਸੀਂ ਸੋਚ ਕੇ ਦੇਖੋ ਵੀ ਉਹਨਾਂ ਵੀਰਾਂ ਦੇ ਹਾਲਾਤ ਕੀ ਹੋਣਗੇ ਜਿਹੜੇ ਲਗਭਗ ਦਸ ਬਾਰਾਂ ਦਿਨ ਹੋ ਗਏ ਬਈ ਪਾਣੀ ਦੇ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਝੱਲ ਰਹੇ ਨੇ। ਤੇ ਹਜੇ ਵੀ ਬਈ ਖਤਰਾ ਕੋਈ ਘਟਿਆ ਨਹੀਂ ਹੈਗਾ, ਖਤਰਾ ਵੱਧਦਾ ਹੀ ਜਾ ਰਿਹਾ ਹੈਗਾ। ਬਸ ਹੁਣ ਤਾਂ ਇੱਕ ਰੱਬ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਰੱਬਾ ਤੂੰ ਹੀ ਆ, ਤੂੰ ਹੀ ਬਚਾ ਸਕਦਾ ਗਾ, ਬਚਾ ਲਾ ਜੇ ਬਚਾ ਸਕਦਾ ਹਨਾ। ਰੱਬ ਅੱਗੇ ਅਰਦਾਸ ਕਰਦੇ ਵੀ ਛੇਤੀ ਛੇਤੀ ਪਾਣੀ ਘਟੇ ਤੇ ਸਾਰੇ ਵੀਰਾਂ ਦੇ ਘਰ ਜਿਹੜੇ ਮੁੜ ਕੇ ਫਿਰ ਤੋਂ ਆਬਾਦ ਹੋਣ। ਤੇ ਬਹੁਤ ਦਾ ਨੁਕਸਾਨ ਵੀ ਬਹੁਤ, ਜਾਨੀ ਮਾਨੀ ਨੁਕਸਾਨ ਬਹੁਤ ਹੋਇਆ ਨਾ, ਕਰੋੜਾਂ ਰੁਪਏ ਦੀਆਂ ਕੋਠੀਆਂ ਬਈ, ਲੱਖਾਂ ਰੁਪਏ ਦੀਆਂ ਕੋਠੀਆਂ ਦੇਖਦੇ ਦੇਖਦੇ ਅੱਖਾਂ ਦੇ ਮੂਹਰੇ ਢਹਿ ਢੇਰੀ ਹੋ ਗਈਆਂ ਬਈ, ਦੇਖਣਾ ਵੀ ਯਾਰ ਔਖਾ ਹੁੰਦਾ ਨਾ। ਸੋਚ ਕੇ ਦੇਖੋ ਵੀ ਜਿਨ੍ਹਾਂ ਦੇ ਨਾਲ ਹੋਇਆ ਉਹਨਾਂ ਦੇ ਹਾਲਾਤ ਕੀ ਹੋਣਗੇ, ਕੀ ਉਹਨਾਂ ਦੇ ਦਿਲਾਂ 'ਤੇ ਬੀਤਦੀ ਹੋਊਗੀ। ਕਿਉਂਕਿ ਘਰ ਪਾਉਣਾ ਬਈ ਤੁਸੀਂ ਆਪ ਦੇਖ ਲਓ ਵੀ ਸਾਰੀ ਉਮਰ ਦੀ ਕਮਾਈ ਲਾਉਣੀ ਪੈਂਦੀ ਆ, ਫੇਰ ਘਰ ਪੈਂਦਾ। ਤੇ ਪੰਜ ਚਾਰ ਦਿਨ ਦੇ ਵਿੱਚ ਹੀ ਉਹ ਅੱਖਾਂ ਦੇ ਸਾਹਮਣੇ ਪਾਣੀ ਦੇ ਵਿੱਚ ਘਰ ਡੁੱਬ ਜਾਣਾ, ਦੇ ਸੋਚਣਾ ਵੀ ਦੇਖ ਸਕਦੇ ਹੋ ਮਿੱਤਰੋ, ਸੋਚਣਾ ਵੀ ਮੁਸ਼ਕਲ ਆ ਵੀ ਕਿੱਦਾਂ ਦੇ ਹਾਲਾਤ ਹੋਣਗੇ ਤੇ ਜਿਨ੍ਹਾਂ ਨਾਲ ਬੀਤੀ ਹੈਗੀ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ। ਹਜੇ ਵੀ ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ ਹੈਗੇ। ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਰੱਬਾ ਛੇਤੀ ਛੇਤੀ ਠੀਕ ਕਰ ਮੌਸਮ ਨੂੰ। ਤੇ ਮੌਨਸੂਨ ਕਹਿੰਦੇ ਨੇ ਵੀ ਬਈ ਇੱਕ ਦੋ ਕੁ ਦਿਨ ਹੋਰ ਹੈਗਾ, ਸੈੱਟ ਹੋ ਜਾਊਗਾ। ਆਪਾਂ ਤਾਂ ਅ- ਅਰਦਾਸ ਕਰਦੇ ਆਂਗੇ ਵੀ ਰੱਬਾ ਛੇਤੀ ਛੇਤੀ ਠੀਕ ਕਰ ਦੇ ਯਾਰ, ਹਨਾ। ਮੌਸਮ ਬਈ ਚਾਰੇ ਪਾਸੇ ਬੁਰਾ ਹਾਲ ਹੀ ਆ। ਤੇ ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਪਾਣੀ ਜ਼ਿਆਦਾ ਹੈ ਹਨਾ। ਧੂਰੀ ਦਾ ਤੁਸੀਂ ਹਾਲ ਦੇਖ ਸਕਦੇ ਹੋ ਬਈ ਹਨਾ। ਲਗਾਤਾਰ ਹਫਤਾ ਹੀ ਹੋ ਗਿਆ ਪੈਂਦੇ ਨੂੰ ਬਈ ਮੀਂਹ, ਅੱਜ ਵੀ ਫੁੱਲ ਪਿਆ ਮੀਂਹ। ਤੁਹਾਨੂੰ ਆਪਾਂ ਵਿੱਚ ਸ਼ਾਰਟ ਵੀ ਲਾਵਾਂ ਵੀ ਕਿੰਨਾ ਮੀਂਹ ਪਿਆ ਸੀਗਾ, ਬੁਰਾ ਹਾਲ ਸੀਗਾ। ਤੇ ਜਿਹੜੇ ਵੀ ਮੇਰੇ ਵੀਰ ਬਈ ਗੁੰਜਾਇਸ਼ ਦੇ ਵਿੱਚ ਨੇ ਨਾ, ਹੈਲਪ ਕਰ ਸਕਦੇ ਨੇ, ਹੈਲਪ ਜ਼ਰੂਰ ਕਰੋ ਨਾ, ਜਿੰਨੇ ਕੁ ਜੋਗੇ ਹੈਗੇ ਆ ਵੀ ਅਸੀਂ ਵੀ ਨਾ ਆਪਦੇ ਵੱਲੋਂ ਹੈਲਪ ਪੂਰੀ ਕਰਾਂਗੇ। ਤੁਸੀਂ ਵੀ ਬਈ ਹੈ ਨਾ, ਜਿਹੜੇ ਵੀ ਮੇਰੇ ਵੀਰ ਹੈਲਪ ਕਰ ਸਕਦੇ ਨੇ ਉੱਥੇ ਜਾ ਕੇ ਜਾਂ ਪੈਸੇ ਨਾਲ ਜਾਂ ਕੋਈ ਖਾਣੇ ਪੀਣੇ ਨਾਲ, ਜਿੱਦਾਂ ਦੀ ਵੀ ਹੈਲਪ ਹੋ ਸਕਦੀ ਹੈਗੀ ਕਰੋ ਯਾਰ, ਕਿਉਂਕਿ ਬਈ ਔਖਾ ਟਾਈਮ ਹੈਗਾ, ਆਪਣੇ ਨਾਲ ਖੜਨਾ ਬਣਦਾ ਯਾਰ ਹਨਾ। ਜਿਵੇਂ ਵੀ ਕਰਕੇ ਖ- ਖੜੋ ਆਪਦੇ ਨਾਲ, ਕਿਉਂਕਿ ਬਈ ਪੰਜਾਬ ਆ ਜਿਹੜਾ ਹਰੇਕ ਨਾਲ ਜਾ ਕੇ ਖੜਦਾ ਗਾ। ਕਿਤੇ ਵੀ ਕੋਈ ਵੀ ਭੀੜ ਪੈਂਦੀ ਹੈਗੀ ਤਾਂ ਪੰਜਾਬ ਖੜਦਾ, ਲੇਕਿਨ ਜਦੋਂ ਪੰਜਾਬ 'ਤੇ ਭੀੜ ਪੈਂਦੀ ਹੈਗੀ ਕੋਈ ਵੀ ਨਹੀਂ ਖੜਦਾ ਯਾਰ। ਕੋਈ ਵੀ ਕਹਿ ਸਕਦੇ ਆ ਵੀ ਕੋਈ ਵੀ ਨਹੀਂ ਖੜਦਾ ਹੈਗਾ, ਕੋਈ ਵਿਰਲਾ ਹੀ ਹੋਊਗਾ, ਇੱਕ ਅੱਧਾ ਪਰਸੈਂਟ ਮਸਾਂ ਆ ਕੇ ਪੰਜਾਬ ਦੇ ਨਾਲ ਖੜਦੇ ਨੇ। ਪੰਜਾਬ ਨੂੰ ਆਪ ਹੀ ਦੇਖਣਾ ਪੈਂਦਾ ਸਾਰਾ ਕੁਝ ਆਪਦਾ, ਸਾਰਾ ਕੁਝ ਆਪ ਹੀ ਸਵਾਰਨਾ ਪੈਂਦਾ ਨਾ। ਚਲੋ ਆਪਣੇ ਨਾਲ ਖੜੀਏ ਤੇ ਰੱਬ ਅੱਗੇ ਅਰਦਾਸ ਕਰੀਏ ਜਾ ਕੇ, ਜਿਵੇਂ ਵੀ ਹੈਲਪ ਹੋ ਸਕਦੀ ਹੈਗੀ ਅਸੀਂ ਵੀ ਬਾਈ ਜਿੰਨੇ ਜੋਗੇ ਹੋਵਾਂਗੇ ਜ਼ਰੂਰ ਕਰਾਂਗੇ ਨਾ। ਬਾਕੀ ਬਾਈ ਰੱਬ ਨੇ, ਚਲੋ ਰੱਬ ਨੇ ਕਰਵਾਉਣਾ ਯਾਰ ਜੋ ਕਰਵਾਉਣਾ ਨਾ, ਜਿਹਦੇ ਹਿੱਸੇ ਜਿੰਨੀ ਸੇਵਾ ਆਈ ਹੈਗੀ ਉਹ ਰੱਬ ਨੇ ਲੈ ਹੀ ਲੈਣੀ ਹੈ, ਜਿਵੇਂ ਮਰਜ਼ੀ ਲਵੇ। ਰੱਬ ਅੱਗੇ ਦੁਆ ਕਰਦਾ ਵੀ ਰੱਬਾ ਛੇਤੀ ਛੇਤੀ ਮੌਸਮ ਠੀਕ ਕਰ ਦੇ। ਵਾਹਿਗੁਰੂ।